ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਆਪਾਂ ਆਏ ਸੀ ਸੁਬਾਹ ਸੁਬਾਹ ਪੱਠਿਆਂ ਨੂੰ ਤੇ ਪੱਠੇ ਵੱਢੀ ਜਾਂਦੇ ਆ। ਤੇ ਆਹ ਆਪਾਂ ਬੀਜੇ ਸੀ ਪੱਠੇ ਦੁਬਾਰਾ ਤੀਜੀ ਵਾਰੀ ਬੀਜ ਤੇ, ਮੀਂਹ ਨੇ ਤਾਂ ਦੋ ਵਾਰੀ ਅੱਗੇ ਖਰਾਬ ਕਰਤੇ, ਹੁਣ ਤਾਂ ਵਧੀਆ ਹਰੇ ਹੋ ਆਏ। ਦੇਖੋ, ਚਰੀ ਤੇ ਬਾਜਰਾ ਯਾਰ ਲਾ ਕੇ ਬੀਜਿਆ ਤੇ ਮੌਸਮ ਰਾਕਣ ਮਿਣ ਜੀ ਕਰੀ ਜਾਂਦਾ ਫੇਰ ਦੁਬਾਰਾ। ਇਹ ਖਰਾਬ ਹੀ ਕਰੂਗਾ। ਦੇਖੋ ਚਾਰੇ ਪਾਸੇ ਹੀ ਵਾਹਵਾ ਕਣੀਆਂ ਤਾਂ ਸਿੱਟ ਗਿਆ ਲੀੜੇ ਭਿਉਂਜੀਆਂ ਤਾਂ। ਤੇ ਜਿਹੜੀ ਆਪਾਂ ਦੇਸੀ ਮੱਕੀ ਵੱਟਾਂ ਤੇ ਬੀਜੀ ਸੀ, ਇੱਥੇ ਵੀ ਲਾਤਾ ਪਾਣੀ ਇਹਨੂੰ। ਹਜੇ ਇਹ ਦਿਖਾਈ ਨਹੀਂ ਦੇਣ ਲੱਗੀ, ਵਿੱਚ ਵਿੱਚ ਟਘੂਰ ਜ਼ਿਆਦਾ ਉਹਦੇ ਮਾਰ ਆਈ ਮਾੜਾ ਮਾੜਾ। ਤੇ ਕੱਲ੍ਹ ਸਟੰਪ ਵੀ ਮਾਰਤੀ ਘਾਹ ਤੋਂ ਇਹਦੇ 'ਚ। ਇਹ ਗਿਆਰਾਂ ਵੱਟਾਂ ਲੰਮੀਆਂ ਹੈਗੀ ਆ, ਜਾਣੀ ਕਿ ਅੱਧੀ ਕੁ ਕਨਾਲ ਇਹ ਬੀਜੀ ਗਈ। ਤੇ ਇੱਥੇ ਛਾਵੇਂ ਉਧਰ ਆਪਣੇ ਬਣਾਇਆ ਸਬਜ਼ੀ ਨੂੰ, ਹੋਰ ਪਾਲਕ ਪੂਲਕ ਨੂੰ ਥਾਂ। ਹਾਂ, ਤੇ ਆ ਛਾਵੇਂ ਧਨੀਏ ਨੂੰ ਬਣਾਤਾ ਥਾਂ, ਛਾਵੇਂ ਛਾਵੇਂ ਧਨੀਆ ਲਾ ਦਾਂਗੇ। ਆਹ ਦਰਖਤਾਂ ਥੱਲੇ ਛੇਤੀ ਹੋ ਜਾਂਦਾ। ਤੇ ਗੋਭੀ ਗੋਭੀ ਨੂੰ ਵੀ ਥਾਂ ਤਿਆਰ ਕੀਤਾ ਸੀ, ਮੀਂਹ ਨੇ ਖਰਾਬ ਕਰਤਾ। ਆਹ ਦੇਖੋ, ਆਹ ਆਪਣਾ ਛੱਬੀ ਝੋਨਾ ਮੀਂਹ ਦੀ ਮਾਰ ਜੀ ਚ ਆ ਗਿਆ ਸੀ। ਲੋਟ ਆ ਹੁਣ ਤਾਂ ਕੁਛ ਆ ਤਾਂ ਉਧਰੋਂ ਹੀ ਬਿਰਲਾ ਜਿਹਾ ਹੋ ਗਿਆ। ਫਿਰ ਹੁਣ ਨਾਲ ਪਨੀਰੀ ਨਹੀਂ ਮਿਲਦੀ, ਫਿਰ ਉਵੇਂ ਹੀ ਛੱਡ ਲਿਆ। ਇਹ ਅੱਧਾ ਕਿੱਲਾ ਹੈਗਾ। ਤੇ ਫੂਸਾ ਝੋਨਾ ਵੀ ਦਿਖਾਉਂਦੇ ਆ ਤੁਹਾਨੂੰ, ਆ ਜਾਓ। ਆ ਯਾਰ ਰੋਜ਼ ਤੇ ਰੋਜ਼ ਬੜਾ ਤੰਗ ਕਰਦਾ। ਦੇਖੋ, ਐਂ ਦਰਖਤ ਲਾਇਆਂ ਦੇ ਟੂਸੇ ਖਾ ਜਾਂਦੇ ਆ। ਦੇਖੋ, ਆਉਂਦੇ ਬਹੁਤ ਆ, ਇਹਦੇ ਨਿੱਤ ਹੀ ਆ ਕੀੜਾ। ਦੇਖੋ ਪੈੜਾਂ ਰੋਜ਼ਾਂ ਦੀਆਂ। ਬੇਰੀਆਂ ਲਾਈਆਂ, ਬੇਰੀਆਂ ਦੇ ਟੂਸੇ ਖਾ ਗਏ ਤੇ ਨਾਰ ਲਾਇਆ ਸੀ ਉਹਨੂੰ ਵੀ ਖਾ ਗਏ। ਦੇਖੋ, ਆ ਪਾਣੀ ਦੀ ਮਾਰ ਵਾਲੀ ਹਲਦੀ ਦੁਬਾਰਾ ਕੇਰਾਂ ਐ ਫੁੱਟਣ ਜੇ ਲੱਗ ਗਈ ਵੀ ਹੋ ਜੂ ਇਹ ਕਾਮਯਾਬ, ਕਿਉਂਕਿ ਪਾਣੀ ਇਹਦੇ 'ਚ ਹਫਤਾ ਖੜਾ ਰਿਹਾ, ਝੋਨੇ 'ਚ ਵੀ ਤੇ ਹਲਦੀ 'ਚ ਵੀ ਆ, ਤਾਂ ਹੀ ਭਿੰਡੀਆਂ ਸਾਰੀਆਂ ਸੁੱਕ ਗਈਆਂ ਤੇ ਪਾਣੀ ਨੇ ਸੁਕਾ ਤੀਆਂ। ਇਹਦੇ ਵਿੱਚ ਵਿੱਚ ਹੁਣ ਨਵਾਂ ਪੋਗਾ ਜਾਂ ਹਲਦੀ ਦਾ ਕੋਈ ਫੁੱਟਦਾ ਇਹਦੇ ਥੱਲਿਓਂ। ਦੇਖੋ, ਆਹ ਦੇ ਦੇਖੋ, ਜੇ ਚੱਲ ਪਏ ਤਾਂ ਇਹਦੇ ਥੱਲਿਓਂ ਦੁਬਾਰਾ ਨਵੀਂ, ਨਹੀਂ ਤਾਂ ਬਹੁਤ ਵੱਡੇ ਵੱਡੇ ਬੂਟੇ ਹੋ ਗਏ ਸੀ, ਇਹਦੇ ਥੱਲਿਓਂ ਨਵੇਂ ਆਏ ਫੁੱਟਦੇ ਆ। ਜੇ ਫੁੱਟ ਆਉਣ ਤਾਂ ਹੈ। ਇਹ ਆਏ ਸੀ ਦੋ ਦੋ ਕਿੱਲਿਆਂ ਦੀ ਬਾਹੀ ਲੰਮੇ ਹਾਲ ਤੇ ਸੀ, ਐ ਸਿਰੇ ਨੂੰ ਇੱਧਰ ਨੂੰ ਤੇ ਆਹ ਦੇ ਇੱਧਰ ਨੂੰ, ਤੇ ਅੱਧਾ ਕਿੱਲਾ ਉੱਧਰ ਨੂੰ ਆ ਉੱਧਰ ਨੂੰ ਸੀ, ਢਾਈਆਂ ਕਿੱਲਿਆਂ ਦੇ ਖਾਲ ਤੇ ਸੀ। ਤੇ ਆਹ ਆਪਣਾ ਫੂਸਾ ਝੋਨਾ ਦੇਖੋ।
ਇਹ ਆਪਣਾ ਹੋ ਗਿਆ ਅੱਜ ਬਾਰਾਂ ਤਰੀਕ, ਬਾਹਠ ਦਿਨ ਦਾ ਹੋ ਗਿਆ। ਬਸ ਚਲੇ ਬਾਹਠ ਤੋਂ ਗਏ, ਚੌਦਾਂ ਕੁ ਤੋਂ ਹੀ ਇਹਨੂੰ ਲਾਉਣ ਲੱਗਿਆ, ਨੌ ਤੋਂ, ਹਾਂ ਬਾਰਾਂ ਤੇਰਾਂ ਤੋਂ, ਬਸ ਅੱਠ ਕੁ ਦਿਨ ਦਾ ਹੋ ਗਿਆ ਇਹ ਝੋਨਾ ਆਪਣਾ। ਉਧਰ ਹੋ ਗਿਆ ਆਪਣਾ, ਉਧਰ ਨੌ ਤਰੀਕ ਤੋਂ ਪਿੰਡ ਵਾਲਾ ਖੇਤ ਲਾਤਾ ਸੀ, ਨੌ ਤੋਂ ਬਾਰਾਂ ਤਾਈਂ ਲੱਗ ਗਿਆ ਸੀ, ਉਹ ਬਾਟਾਂ ਤਰੇਟਾਂ ਦਿਨਾਂ ਦਾ ਹੋ ਗਿਆ। ਤੇ ਆਹ ਸੱਠਾਂ ਬਾਟਾਂ ਦਾ ਹੋ ਗਿਆ, ਸੱਠਾਂ ਦਾ ਹੀ, ਪੂਰਿਆਂ ਦਾ ਹੀ, ਸੱਠਾਂ ਤੋਂ ਕੋਈ ਇੱਕ ਅੱਧਾ ਦਿਨ ਘੱਟ ਹੋਊਗਾ। ਨਾਲ ਇੱਧਰ ਵੀ ਤੇ ਇੱਧਰ ਵੀ। ਹਾਂਜੀ, ਵੀਡੀਓ ਨੂੰ ਅਸੀਂ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।